ਕੋਈ ਵੀ ਮਾਪਿਆਂ ਨੂੰ ਇੰਨੀ ਰਹਿ ਦਿੰਦਾ, ਮੈਂ ਆਪਦੇ ਸਿਰ ਤੇ ਤੋਰੋ ਧੀ, ਕਿਸੇ ਦੇ ਸਿਰ ਤੇ ਨਾ ਤੋਰਿਓ। ਉਹ ਨਾ ਤੋਰਿਓ ਕਿਸੇ ਦੇ ਸਿਰ ਤੇ, ਨਾ ਤੋਰਿਓ ਕਿਸੇ ਦੇ ਸਿਰ ਤੇ।
ਆ ਤੁਸੀਂ ਵੇਖ ਰਹੇ ਹੋ ਕਿ ਬਹੁਤ ਹੀ ਦਰਦਨਾਕ ਜਿਹੜੀ ਖਬਰ ਆ, ਹਿਲਾ ਕੇ ਰੱਖ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਕਿ 19 ਸਾਲਾਂ ਦੀ ਸੋਹਣੀ ਜਿਹੀ ਧੀ ਮਾਰਤੀ ਪਤੀ ਨੇ। 24 ਦਿਨ ਹੋਏ ਸੀ ਅਜੇ ਵਿਆਹ ਨੂੰ। ਕੁੜੀ ਨੇ ਆਇਲਸ ਕਰਕੇ Canada ਦਾ ਸਟੂਡੈਂਟ ਵੀਜ਼ਾ ਆਇਆ ਹੋਇਆ ਸੀ ਤੇ ਅਗਲੇ ਮਹੀਨੇ Canada ਜਾਣਾ ਸੀਗਾ। ਤੇ ਕਹਾਣੀ ਐਕਚੁਅਲੀ ਕੀ ਆ ਸਾਰੀ, ਆਪਾਂ ਸੁਣਦੇ ਆ ਉਹਨਾਂ ਦੇ ਭਰਾ ਕੋਲੋਂ ਕਿ ਇਸ ਕੁੜੀ ਦੇ ਭਰਾ ਨੇ ਦੱਸਿਆ ਕਿ ਐਕਚੁਅਲੀ ਕੀ ਹੈ ਸਾਰੀ ਕਹਾਣੀ। ਪਰ ਵੇਖੋ ਤੁਸੀਂ ਕਿ ਕਿੰਨੀ ਜਵਾਨ ਨਿੱਕੀ ਜਿਹੀ ਕੁੜੀ ਹੈ ਹਜੇ ਤੇ ਕੀ ਜ਼ਿੰਦਗੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਕਰ ਦਿੱਤੀ ਹੈ। ਪਤਾ ਨਹੀਂ ਐਕਚੁਅਲੀ ਮਾਮਲਾ ਕੀ ਹੈ, ਕਿ ਕਿਸ ਕਰਕੇ, ਕਿਉਂਕਿ ਕੁੜੀ ਦਾ ਵੀਜ਼ਾ ਵੀ Canada ਦਾ ਆਇਆ ਹੋਇਆ ਸੀਗਾ ਤੇ ਕੁੜੀ ਨੇ ਅਗਲੇ ਮਹੀਨੇ ਬਾਹਰ ਜਾਣਾ ਸੀ। ਤੇ ਪਿਓ ਹੁਣ ਹਲਾਈਆਂ ਪਾ ਰਿਹਾ ਹੈ ਕਿ ਆਪਣੀਆਂ ਧੀਆਂ ਨੂੰ ਕਿਸੇ ਦੇ ਕਰਕੇ ਨਾ ਤੋਰੋ, ਆਪਣੀਆਂ ਧੀਆਂ ਨੂੰ ਆਪਣੇ ਪੈਰਾਂ ਤੇ ਖੜੀਆਂ ਕਰਕੇ ਤੋਰੋ ਜੇ ਤੁਸੀਂ Canada ਨੂੰ ਤੋਰਨਾ। ਇੱਕ ਪਿਓ ਦਾ ਵਰਲਾਪ ਜਿਹੜਾ ਤੁਸੀਂ ਵੇਖ ਸਕਦੇ ਹੋ ਕਿ ਨਹੀਂ ਦੇਖਿਆ ਜਾ ਸਕਦਾ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਆ ਉਹੀ ਘਰ ਹੈ ਜਿੱਥੇ 24 ਦਿਨ ਪਹਿਲਾਂ ਵਿਆਹ ਦਾ ਮਾਹੌਲ ਸੀਗਾ, ਖੁਸ਼ੀਆਂ ਮਨਾਈਆਂ ਗਈਆਂ ਤੇ ਅੱਜ ਇਸੇ ਘਰ ਦੇ ਵਿੱਚ ਗਮੀ ਛਾਈ ਹੋਈ ਹੈ।
ਆ 25 ਤਰੀਕ ਨੂੰ ਮੇਰੀ ਸਕੀ ਭੈਣ ਦਾ ਵਿਆਹ ਹੋਇਆ ਸੀਗਾ।
ਹਾਂਜੀ।
ਤੇ ਜਾਣੀ ਕਿ ਕੱਲ ਅੱਜ ਸਵੇਰ ਜਾਣੀ ਕਿ ਉਹਨਾਂ ਦਾ ਕਾਲ ਆਇਆ ਵਾ ਪੰਚਾਇਤ ਦਾ, ਉਹਨਾਂ ਦੇ ਸਰਪੰਚ ਦਾ ਫੋਨ ਆਇਆ ਵੀ ਤੁਹਾਡੀ ਕੁੜੀ ਸਹੁਰੇ ਪਰਿਵਾਰ ਵੱਲੋਂ ਮਾਰ ਦਿੱਤੀ ਗਈ ਆ ਤੇ ਮੁੰਡੇ ਨੇ ਜਾਣੀ ਕਿ ਕੁੜੀ ਦਾ ਕਤਲ ਕਰ ਦਿੱਤਾ ਹੈ।
ਹਾਂ। ਹਾਂਜੀ। ਹਾਂਜੀ।
ਤੇ ਅਸੀਂ ਤਾਂ ਬਸ ਇਹੀ ਮੰਗਦੇ ਹਾਂ ਬਾਈ ਸਾਨੂੰ ਇਨਸਾਫ ਦਿੱਤਾ ਜਾਵੇ। ਤੇ ਪਹਿਲਾਂ ਵੀ ਮੁੰਡਾ ਤੰਗ ਪਰੇਸ਼ਾਨ ਕਰਦਾ ਸੀਗਾ, ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਸੀਗਾ।
ਹਾਂਜੀ।
ਤੇ ਉਦੋਂ ਅਸੀਂ ਬਹੁਤ ਸਮਝਾਇਆ ਉਹਨੂੰ ਜਾ ਕੇ, ਪਰ ਆਖਰ ਨੂੰ ਉਹਨੇ।
ਵਿਆਹ ਨੂੰ ਕਿੰਨਾ ਟਾਈਮ ਹੋਇਆ ਸੀਗਾ ਜੀ?
ਵਿਆਹ ਨੂੰ ਆਹੀ 25 ਤਰੀਕ ਨੂੰ ਹੋਇਆ ਸੀਗਾ, ਹਾਲੇ ਥੋੜ੍ਹੇ ਦਿਨ ਹੀ ਹੋਏ ਜੀ ਵਿਆਹ ਨੂੰ, ਅਗਸਤ ਦੀ 25 ਤਰੀਕ ਨੂੰ।
ਠੀਕ ਹੈ ਬਈ।
ਕੁੜੀ ਦਾ ਮਸਲਾ ਬਾਹਰ ਜਾਣ ਦਾ ਸੀ, ਕੀ ਸੀਗਾ ਜੀ?
ਕੁੜੀ ਦਾ ਯਾਨੀ ਕਿ ਬਾਹਰਲੀ ਫਾਈਲ ਲੱਗੀ ਹੋਈ ਸੀ, ਸਭ ਕੁਝ ਹੋਇਆ ਹੋਇਆ ਸੀਗਾ ਤੇ ਬਸ ਪਤਾ ਨਹੀਂ ਕੀ ਗੱਲਬਾਤ ਹੋਈ ਆ ਜਾਂ ਨਹੀਂ ਹੋਈ ਗੀ ਇਹਨਾਂ ਦੇ ਆਪਸ ਵਿੱਚ, ਤੇ ਮੁੰਡੇ ਨੇ ਕਤਲ ਕਰਤਾ ਜੀ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਹਿਸਾਬ ਦੀ ਜੀ ਸਾਡੀ ਪੂਰੀ ਕਾਰਵਾਈ ਬਣਦੀ ਕੀਤੀ ਜਾਵੇ ਤੇ ਵੈਸੇ ਸਾਡੀ ਸੁਣਵਾਈ ਘੱਟ ਹੋ ਰਹੀ ਆ ਤੇ ਜੇ
ਨਹੀਂ, ਤੁਸੀਂ ਕਿਹਦੇ ਕਿਹਦੇ ਖਿਲਾਫ ਮਤਲਬ ਲਿਖਾਇਆ ਜੀ?
ਯਾਨੀ ਕਿ ਜਿੱਥੋਂ ਤੱਕ ਦੇਖਣ ਨੂੰ ਲੱਗਦਾ ਵਾ ਪਰਿਵਾਰਕ ਸ਼ਾਮਲ ਵਿੱਚ ਹੀ ਆ ਸਭ ਜੀ, ਅਕਸਰ ਨੂੰ ਕਤਲ ਤਾਂ ਘਰੇ ਹੀ ਹੋਇਆ ਜੀ।
ਮਾਮਲਾ ਜੀ 20 ਕੁ ਦਿਨ ਪਹਿਲਾਂ, 25 ਦਿਨ ਪਹਿਲਾਂ ਗੁੱਡੀ ਦਾ ਵਿਆਹ ਹੋਇਆ ਸੀ ਤੇ ਅੱਜ ਸਵੇਰੋਂ ਸਰਪੰਚ ਸਾਹਿਬ ਸਾਡੇ ਪਿੰਡ ਫੋਨ ਗਿਆ ਉਹਦੇ ਚਾਚੇ ਨੂੰ ਵੀ ਕੁੜੀ ਮਾਰਤੀ ਇਹਨਾਂ ਨੇ, ਤੇ ਉਹ ਅਸੀਂ 4 ਕੁ ਵਜੇ ਇੱਥੇ ਆ ਗਏ ਬਾਈ ਜੀ।
ਹਾਂਜੀ। ਹੂੰ ਹੂੰ। ਹੂੰ। ਠੀਕ ਹੈ। ਕੋਈ ਪਹਿਲਾਂ ਵੀ ਕੋਈ ਰਗੜਾ ਝਗੜਾ ਵਗੈਰਾ ਕੋਈ ਰਿਹਾ ਇਹਨਾਂ ਦਾ?
ਮਾੜਾ ਮੋਟਾ ਮਾੜੀ ਮੋਟੀ ਸੀਗੀ ਸ਼ਿਕਾਇਤ, ਮਾੜੀ ਮੋਟੀ ਜੀ, ਬਾਹਲਾ ਨਹੀਂ ਸੀ।
ਹਾਂਜੀ।
ਮੇਰੇ ਮਹੀਨਾ ਕਤਲ ਕੀਤਾ ਜੀ।
ਅੱਛਾ ਜੀ।
ਹਾਂਜੀ, ਮਾੜੀ ਗੱਲ ਆ, ਧੀਆਂ ਦਾ ਫਿਰ ਕਾਹਨੂੰ ਐਂ ਕਰਕੇ ਬਾਜ਼ਾਰ ਬੰਦ ਹੁੰਦਾ ਜੀ।
ਠੀਕ ਠੀਕ ਹੈ। ਇਹ ਕੋਈ ਬਾਹਰ ਜਾਣਾ ਸੀ ਕੁੜੀ ਨੇ, ਕਿਹੜੇ ਦੇਸ਼ ਜਾਣਾ?
ਹਾਂਜੀ ਹਾਂਜੀ, Canada ਜੀ
ਇਹ ਕੋਈ ਵੀਜ਼ਾ ਵਗੈਰਾ ਆਇਆ ਬਾਈ ਜਾਂ ਕਿੰਨੇ ਦਿਨਾਂ ਤੱਕ ਜਾਣਾ ਸੀ?
ਵੀਜ਼ਾ ਆਇਆ ਵਾ ਜੀ। ਆ ਮੂਹਰਲੇ ਮਹੀਨੇ ਜਾਣਾ ਸੀ, ਬਸ ਜੀ ਟਿਕਟ ਹੀ ਲੈਣੀ ਸੀ ਇਕੱਲੀ, ਵੀਜ਼ਾ ਆਇਆ ਵਾ ਜੀ।
ਇੱਕ ਸਰਪੰਚ ਸਾਹਿਬ, ਲੜਕੀ ਦੇ ਬਾਪ ਨੂੰ ਵਾਰ-ਵਾਰ ਇਹ ਗੱਲ ਕਹੀ ਜਾਂਦੀ ਸੀਗੀ ਕਿ ਕੁੜੀਆਂ ਨੂੰ ਜੇ ਬਾਹਰ ਤੋਰੋ ਤਾਂ ਆਪਣੇ ਪੈਸੇ ਲਾ ਕੇ ਤੋਰੋ, ਵੀ ਦੂਜੇ ਦੇ ਝਾਕ ਨਾ ਰੱਖੋ ਜੀ।
ਹਾਂਜੀ, ਉਹ ਤਾਂ ਕਿੱਲਾ ਇਹਨਾਂ ਨੇ 6, 7, 7 ਕਨਾਲ ਰਜਿਸਟਰੀ ਵੀ ਕਰਾਈ ਹੈ ਜੀ।
ਲੱਖੇ ਵਾਲਿਆਂ ਤੋਂ।
ਲੱਖੇ ਵਾਲੇ।
ਹਾਂਜੀ, ਫਿਰ ਉਹ ਦਾਜ ਵਾਲੀ ਗੱਲ ਹੀ ਹੋ ਗਈ ਜੀ।
ਇਹਦੇ ਸੰਬੰਧੀ ਸਾਡੇ ਕੋਲ ਫੋਨ ਤੇ ਇਤਲਾਹ ਆਈ ਸੀ, ਨਰਾਇਣਗੜ੍ਹ ਸੂਈਆਂ ਥਾਣੇ ਤੱਲੇਵਾਲ 'ਚ ਪਿੰਡ ਪੈਂਦਾ, ਉੱਥੇ ਇੱਕ ਵਿਅਕਤੀ ਨੇ ਆਪਦੀ ਘਰ ਵਾਲੀ ਸੱਟਾਂ ਮਾਰ ਕੇ ਮਾਰਤੀ। ਉਹਦੇ ਸੰਬੰਧ ਵਿੱਚ ਅਸੀਂ ਉਹਨਾਂ ਦੇ ਜੋ ਵਾਰਸ ਹੈ ਲੜਕੀ ਦੇ, ਉਹ ਪਰਿਵਾਰ ਦੇ ਆ ਗਏ, ਉਹਨਾਂ ਨੂੰ ਉਹਨਾਂ ਦਾ ਬਿਆਨ ਲਿਖ ਕੇ ਸਾਡੇ ਵੱਲੋਂ ਜੋ ਵੀ ਕਾਰਵਾਈ ਬਣਦੀ ਉਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੀ ਸਰ ਕੁੜੀ ਨੇ ਆਈਲੈਟਸ ਕਰਕੇ ਬਾਹਰ ਜਾਣ ਦਾ ਕੋਈ ਇੱਦਾਂ ਮੈਟਰ ਸੀਗਾ ਜੀ?
ਜੋ ਅਜੇ ਮੁੱਢਲੇ ਤੌਰ ਤੇ ਪੜਤਾਲ ਕੀਤੀ, ਜੋ ਉਹਨਾਂ ਪਰਿਵਾਰ ਨੇ ਦੱਸਿਆ ਵੀ ਲੜਕੀ ਨੇ ਆਈਲੈਟਸ ਕੀਤੀ ਸੀ, ਉਹਦਾ ਬਾਹਰ ਦਾ ਵੀਜ਼ਾ ਆਇਆ ਸੀ, ਲੜਕੀ ਬਾਹਰ ਜਾਊ ਸੀ। ਉਹਦੇ ਸੰਬੰਧੀ ਇਹਨਾਂ ਦਾ ਆਪਸ ਵਿੱਚ ਫੈਮਿਲੀ ਦੋਨਾਂ ਦਾ ਸਹਿਮਤੀ ਹੋਈ ਸੀ ਵੀ ਅਸੀਂ ਲੜਕੀ ਨੂੰ ਬਾਹਰ ਭੇਜਾਂਗੇ।
ਸਰ, ਕੋਈ ਨੌਜਵਾਨ ਆ ਜਿਹਦੇ ਵੱਲੋਂ ਕਤਲ ਕੀਤਾ ਗਿਆ, ਕੋਈ ਨਸ਼ੇ ਦਾ ਆਦੀ ਵਗੈਰਾ ਤਾਂ ਨਹੀਂ ਲੱਗਦਾ?
ਇਹ ਜੋ ਮੁੱਢਲੇ ਤੌਰ ਤੇ ਜਿਹੜੇ ਮਤਲਬ ਵੀ ਸਾਨੂੰ ਜੋ ਪੜਤਾਲ ਕੀਤੀ ਵੀ ਕੋਈ ਨਸ਼ੇ ਵਾਲੀ ਗੱਲ ਨਹੀਂ ਹੈਗੀ, ਇਹਨਾਂ ਦੀ ਮੀਆਂ ਬੀਬੀ ਦੇ ਆਪਸ 'ਚ ਨਹੀਂ ਬਣੀ ਹੈਗੀ, ਇਸੇ ਕਰਕੇ ਇਹਨਾਂ ਸੱਟਾਂ ਮਾਰ ਕੇ ਇਹਨਾਂ ਦਾ ਕਤਲ ਕੀਤਾ ਹੈਗਾ। ਸਾਡੇ ਵੱਲੋਂ ਜੋ ਵੀ ਪਰਿਵਾਰ ਦਾ ਬਿਆਨ ਲਿਖ ਕੇ ਜੋ ਸਾਡੇ ਵੱਲੋਂ ਬਣਦੀ ਉਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ।
ਅਰੈਸਟ ਪਾ ਲਈ ਹੈ ਸਰ?
ਨਹੀਂ, ਆਲਰੇਡੀ ਪਹਿਲਾਂ ਅਸੀਂ ਮੁਕੱਦਮਾ ਦਰਜ ਕਰਾਂਗੇ, ਮੁਕੱਦਮਾ ਦਰਜ ਕਰਕੇ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਜੋ ਵੀ ਅੱਗੇ ਇਨਵੈਸਟੀਗੇਸ਼ਨ ਉਹ ਕੀਤੀ ਜਾਏਗੀ। ਜੋ ਲਾਅ ਦੇ ਮੁਤਾਬਕ ਪਹਿਲਾਂ ਉਹਨਾਂ ਦਾ ਵਾਰਸਾਂ ਦਾ ਬਿਆਨ ਲਿਖਣਾ, ਬਿਆਨ ਲਿਖ ਕੇ ਮੁਕੱਦਮਾ ਦਰਜ ਕਰਨਾ, ਮੁਕੱਦਮਾ ਦਰਜ ਕਰਾਉਣ ਦੇ ਨਾਲ ਹੀ ਪੋਸਟਮਾਰਟਮ ਕਰਾਉਣਾ ਤੇ ਨਾਲ ਹੀ ਅਗਲੀ ਉਹਦੀ ਅਰੈਸਟ ਪਾਉਣੀ।
ਮ੍ਰਿਤਕ ਲੜਕੀ ਦਾ ਕੀ ਨਾਮ ਸੀਗਾ ਜੀ?
ਲੜਕੀ ਜਸਪ੍ਰੀਤ ਕੌਰ, ਉਹਦੀ ਕਰੀਬ 19 ਸਾਲ ਉਮਰ ਹੈ, ਵਿਆਹ ਨੂੰ ਕਰੀਬ ਇੱਕ ਮਹੀਨਾ ਹੋਣੀ ਹੋਇਆ ਸੀ ਅਜੇ।
ਕਿਹੜੇ ਪਿੰਡ ਦੇ ਸੀਗੇ ਜੀ ਉਹ?
ਉਹ ਲੱਖੇ ਕੇ ਲੜਕੀ ਜਿਹੜੀ ਲੜਕੀ ਹੈਗੀ ਲੱਖੇ ਕੀ ਥਾਣੇ ਹਠੂਰ ਚ ਪਿੰਡ ਪੈਂਦਾ ਉਹਨਾਂ ਦਾ।
ਕੋਈ ਵੀ ਮਾਪਿਆਂ ਨੂੰ ਇੰਨੀ ਰਹਿ ਦਿੰਦਾ ਮੈਂ ਆਪਦੇ ਸਿਰ ਤੇ ਤੋਰੋ ਧੀ, ਕਿਸੇ ਦੇ ਸਿਰ ਤੇ ਨਾ ਤੋਰਿਓ। ਉਹ ਨਾ ਤੋਰਿਓ ਕਿਸੇ ਦੇ ਸਿਰ ਤੇ, ਨਾ ਤੋਰਿਓ ਕਿਸੇ ਦੇ ਸਿਰ ਤੇ।